ਲੋਕ ਇਨਸਾਫ ਪਾਰਟੀ ਨੂੰ ਛੱਡ ਕੇ ਆਏ, ਅਲਵਿਦਾ ਕਹਿ ਕੇ ਆਏ ਗੁਰਪ੍ਰੀਤ ਸਿੰਘ ਖੁਰਾਨਾ ਜੀ ਅੱਜ ਸਾਡੇ ਨਾਲ ਨੇ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਲੋਕ ਇਨਸਾਫ ਪਾਰਟੀ ਨੂੰ ਦਿੱਤਾ, ਲੇਕਿਨ ਉਹ ਕੁਝ ਇਹੋ ਜਿਹੀ ਨੀਤੀਆਂ ਸੀਗੀਆਂ ਜਿਨ੍ਹਾਂ ਦੇ ਕਾਰਨ ਉਹਨਾਂ ਨੇ ਲੋਕ ਇਨਸਾਫ ਪਾਰਟੀ ਨੂੰ ਅਲਵਿਦਾ ਕਿਹਾ। ਤੇ ਅੱਜ ਉਹਨਾਂ ਤੋਂ ਜਾਣਦੇ ਹਾਂ ਉਹਨਾਂ ਦੀ ਇਹੋ ਜਿਹੀ ਕਿਹੜੀਆਂ ਨੀਤੀਆਂ ਸੀਗੀਆਂ ਜਿਹੜੀਆਂ ਕਾਰਨ ਗੁਰਪ੍ਰੀਤ ਖੁਰਾਨਾ ਜੀ ਨੇ ਜਿਹੜਾ ਹੈਗਾ ਉਹਨਾਂ ਨੂੰ ਅਲਵਿਦਾ ਕਿਹਾ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਉਹਨਾਂ ਦੇ ਨਾਲ ਗੁਜ਼ਾਰਿਆ। ਜੀ, ਕੀ ਕੀ ਕਹਿਣਾ ਚਾਹੁੰਦੇ ਗੁਰਪ੍ਰੀਤ ਖੁਰਾਨਾ ਜੀ? ਇਹ ਤੁਹਾਡਾ ਸਵਾਗਤ ਹੈ Living India News 'ਚ।
Thank you ਜੀ ਸਾਰੇ ਸਰੋਤਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਗੱਲ ਕੀਤੀ ਲੋਕ ਇਨਸਾਫ ਪਾਰਟੀ ਦੀ। ਜਦੋਂ ਮੈਂ ਰਵਨੀਤ ਬਿੱਟੂ ਜੀ ਐਮ ਪੀ ਸਾਹਿਬ ਨੂੰ ਮਿਲਿਆ, ਮੈਨੂੰ ਐਵੇਂ ਲੱਗਿਆ ਵੀ ਜੇ ਆਪਾਂ ਆਪਣੇ ਸੂਬੇ ਪੰਜਾਬ ਦੀ ਜਾਂ ਲੁਧਿਆਣੇ ਦੀ ਡਿਵੈਲਪਮੈਂਟ ਕਰਵਾ ਸਕਦੇ ਹਾਂ ਤਾਂ ਰਵਨੀਤ ਬਿੱਟੂ ਜੀ ਨਾਲ ਮਿਲ ਕੇ ਕਰਵਾ ਸਕਦੇ ਹਾਂ। ਸੋ ਉਹਨਾਂ ਦੇ ਨਾਲ ਕੰਮ ਕਰਨ ਦਾ ਜਦੋਂ ਦਾ ਮੌਕਾ ਮਿਲਿਆ, ਵਧੀਆ ਲੱਗਿਆ। ਅਤੇ ਜਿੰਨਾ ਮੇਰੇ ਨੇੜਲੇ ਬੰਦੇ ਸੀ, ਮੇਰੇ ਵਾਰਡ ਵਾਲੇ ਬੰਦੇ ਸੀ ਜਾਂ ਜਿਹੜੇ ਮੇਰੇ ਸਪੋਰਟਰ ਵੋਟਰ ਨੇ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਬਿੱਟੂ ਜੀ ਨਾਲ ਜੁੜ ਕੇ ਆਪਣੇ ਵਾਰਡ ਦੀ, ਆਪਣੇ ਹਲਕੇ ਦੀ, ਆਪਣੇ ਲੁਧਿਆਣੇ ਦੀ ਸੇਵਾ ਕਰੋ।
ਬਿਲਕੁਲ ਜੀ। ਇਹੋ ਜਿਹੀ ਕੀ ਕੀ ਸਰ ਲੋਕ ਇਨਸਾਫ ਪਾਰਟੀ ਦੇ ਵਿੱਚ ਕੀ ਇਹੋ ਜਿਹਾ ਸੀਗਾ ਜਿਹਦੇ ਨਾਲ ਤੁਹਾਡਾ ਦਿਲ ਟੁੱਟਿਆ, ਤੁਸੀਂ ਇੱਧਰਲੇ ਪਾਸੇ ਆਏ? ਥੋੜ੍ਹਾ ਜਿਹਾ ਸਾਨੂੰ ਉਹ ਵੀ ਸਾਂਝਾ ਕਰੋ ਕਿ ਸਿਮਰਜੀਤ ਸਿੰਘ ਬੈਂਸ ਜਿਹੜੇ ਸੀਗੇ ਉਹ ਕੀ ਇਹੋ ਜਿਹਾ ਆਪਣਾ ਜਿਹੜਾ ਹੈਗਾ ਰਣਨੀਤੀ, ਕਿਉਂਕਿ ਉਹਨਾਂ ਨਾਲ ਜਿਹੜੇ ਸੀ ਲੋਕ ਸਭ ਟੁੱਟਦੇ ਜਾ ਰਹੇ ਨੇ ਜੀ।
ਦੇਖੋ, ਮੈਂ ਸਰਦਾਰ ਸਿਮਰਜੀਤ ਬੈਂਸ ਨਾਲ ਜਦੋਂ ਦਾ ਜੁੜਿਆ, ਕੋਈ ਸਿਆਸੀ ਕਰਕੇ ਨਹੀਂ ਜੁੜਿਆ ਸੀ, ਸਿਰਫ ਸਿਮਰਜੀਤ ਬੈਂਸ ਨਾਲ ਜੁੜਿਆ ਸੀ। ਸੋ ਇਹ ਇੱਦਾਂ ਵੀ ਜਦੋਂ ਪਰਿਵਾਰ ਵੱਡਾ ਹੋ ਜਾਂਦਾ, ਕਈ ਵਾਰੀ ਭਰਾਵਾਂ ਦੀ ਆਪਸ ਵਿੱਚ ਨਹੀਂ ਬਣਦੀ, ਸੋ ਮਾੜੇ ਮੋਟੇ ਮਨ ਮੁਟਾਵ ਸੀਗੇ ਅਤੇ ਨਹੀਂ ਨਿਭੀ। ਇਸ ਲਈ ਅੱਜ ਵੀ ਮੇਰਾ ਉਹਨਾਂ ਨਾਲ ਪਿਆਰ ਹੈ। ਪਹਿਲੇ ਵੀ ਉਹ ਮੇਰੇ ਵੱਡੇ ਭਰਾ ਸਨ, ਸਾਡਾ ਕੋਈ ਸਿਆਸੀ ਲਿੰਕ ਨਹੀਂ ਸੀ ਅਤੇ ਅੱਜ ਵੀ ਨੇ।
ਬਿਲਕੁਲ ਨਹੀਂ, ਤੁਸੀਂ ਕੁਛ ਨਾ ਕੁਛ ਤਾਂ ਆਪਣੇ ਆਪ ਨੂੰ ਘੁਟਨ ਮਹਿਸੂਸ ਕੀ ਇਹੋ ਜਿਹੀ ਕੀਤੀ ਹੋਏਗੀ ਜਿਹਦੇ ਕਾਰਨ ਤੁਸੀਂ ਇੱਧਰ ਆਏ। ਕੁਛ ਕੁਛ ਨਾ ਕੁਛ ਇਹੋ ਜਿਹਾ ਦੱਸੋ, ਕਿਉਂਕਿ ਜਿੱਦਾਂ ਪਿੱਛੇ ਕਾਕਾ ਸੂਦ ਜੀ ਵੀ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਉਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਵਿਵਾਦ ਸੀਗਾ ਚੱਲਦਾ ਪਿਆ ਸੀ ਲੰਬਾ, ਉਹਦੇ ਚੱਕਰ
ਘੁਟਨ ਜਿਹੜੀ ਸੀ ਉਹ ਕਾਕਾ ਸੂਰ ਜੀ ਨੂੰ ਹੋ ਰਹੀ ਸੀ, ਮੈਨੂੰ ਕੋਈ ਘੁਟਨ ਨਹੀਂ ਸੀਗੀ। ਮੇਰੇ ਆਪਣੇ ਇਹ ਕਹਿ ਲਓ ਵੀ ਵੱਡੇ ਭਰਾ ਨਾਲ ਕਿਸੇ ਚੀਜ਼ 'ਤੇ ਕੋਈ ਵਿਚਾਰ ਨਹੀਂ ਮਿਲੇ, ਮੈਂ ਛੱਡ ਕੇ ਆ ਗਿਆ।
ਕੀ ਇਹੋ ਜਿਹੇ ਕਿਹੜੇ ਵਿਚਾਰ ਸੀ, ਥੋੜ੍ਹੇ ਥੋੜ੍ਹੇ ਸਾਡੇ ਦਰਸ਼ਕ ਜਾਣਨਾ ਚਾਹਣਗੇ ਸਰ।
ਚਲੋ ਮੈਂ ਉਹ ਸਾਡੇ ਪਰਿਵਾਰਕ ਸੀਗੇ, ਸੋ ਇਸ ਲਈ ਛੱਡਤਾ।
ਤੇ ਹੁਣ ਤੁਸੀਂ ਕਾਂਗਰਸ 'ਚ ਆਏ ਹੋ, ਕਿਸ ਤਰ੍ਹਾਂ ਦੀ ਤੁਹਾਨੂੰ ਭੂਮਿਕਾ ਦਿੱਤੀ ਗਈ ਹੈ, ਕਿਸ ਤਰ੍ਹਾਂ ਦੀ ਭੂਮਿਕਾ ਨਿਭਾਓਗੇ ਜੀ?
ਮੈਂ ਬਿਨਾਂ ਕਿਸੇ ਸ਼ਰਤ ਤੋਂ ਕਾਂਗਰਸ ਵਿੱਚ ਆਇਆ ਅਤੇ ਮੈਂ ਹੁਣ ਇਹ ਕਹਿ ਲਓ ਵੀ ਪੋਲੀਟੀਕਲ ਪਾਰਟੀ ਪਹਿਲੀ ਵਾਰੀ ਜੁਆਇਨ ਕੀਤੀ, ਨਾ ਅੱਜ ਤੱਕ ਕਿਸੇ ਪੋਲੀਟੀ ਪਾਰਟੀ ਪੋਲੀਟੀਕਲ ਪਾਰਟੀ ਨਾਲ ਰਿਹਾ ਅਤੇ ਨਾ ਕਿਸੇ ਨਾਲ ਕੋਈ ਕੰਮ ਕੀਤਾ। ਪਰ ਹੁਣ ਜਦੋਂ ਤੱਕ ਕਾਂਗਰਸ ਨਾਲ ਆਇਆ, ਕੰਮ ਕਰਨ ਦਾ ਵਧੀਆ ਲੱਗ ਰਿਹਾ ਅਤੇ ਜਿੰਨੇ ਲੋਕ ਵੀ ਨੇ, ਜਿੰਨੇ ਮੇਰੇ ਵੋਟਰ ਸਪੋਰਟਰ ਵੀ ਨੇ, ਉਹ ਵੀ ਖੁਸ਼ ਨੇ।
ਬਿੱਟੂ ਜੀ ਨਾਲ ਤੁਸੀਂ ਮਿਲੇ ਹੋ, ਬਿੱਟੂ ਜੀ ਦਾ ਨਾਲ ਨੇਚਰ, ਉਸ ਤੋਂ ਬਾਅਦ ਉਹਨਾਂ ਦਾ ਸੁਭਾਅ ਦੇ ਨਾਲ ਤੁਸੀਂ ਮਿਲੇ ਹੋ ਤੇ ਉਹਨਾਂ ਦੀ ਕਾਂਗਰਸ ਪਾਰਟੀ ਦੇ ਨਾਲ ਵੀ ਪੂਰੇ ਮਿਲੇ ਹੋਗੇ। ਕਿੱਥੇ ਤੁਸੀਂ ਸ਼ਾਮਲ ਹੋਏ ਸੀਗੇ ਤੇ ਕਿਹਨਾਂ ਨੇ ਤੁਹਾਨੂੰ ਸ਼ਾਮਲ ਕੀਤਾ ਸੀ?
ਮੈਂ ਦਿੱਲੀ ਜਾ ਕੇ ਆਪਣੇ ਪੰਜਾਬ ਪ੍ਰਧਾਨ ਕੀ ਕਹਿੰਦੇ ਨੇ ਜਾਖੜ ਸਾਹਿਬ ਅਤੇ ਆਸ਼ਾ ਕੁਮਾਰੀ ਜੀ ਪੰਜਾਬ ਪ੍ਰਭਾਰੀ, ਉਹਨਾਂ ਨੇ ਮੈਨੂੰ ਸ਼ਾਮਿਲ ਕੀਤਾ ਸੀਗਾ। ਬਿੱਟੂ ਜੀ ਅਤੇ ਸਾਡੇ ਐਮ ਐਲ ਏ ਹਲਕੇ ਦੇ ਸੁਰਿੰਦਰ ਡਾਵਰ ਜੀ, ਜਿਨ੍ਹਾਂ ਦਾ ਮੇਰੇ 'ਤੇ ਪੂਰਾ ਆਸ਼ੀਰਵਾਦ ਹੈ ਅਤੇ ਉਹ ਪੂਰੀ ਸਪੋਰਟ ਕਰਦੇ ਨੇ।
ਹਜੇ ਵੀ ਤੁਹਾਡੇ ਇਲਾਕੇ ਦਾ ਵੀ ਕੋਈ ਵਿਕਾਸ ਪਿਆ, ਤੇ ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਤੁਸੀਂ ਇਹ 'ਚ ਕਾਂਗਰਸ ਸ਼ਾਮਲ ਹੋਏ ਹੋ, ਤੁਹਾਡਾ ਵਿਕਾਸ ਇਲਾਕੇ ਦਾ ਕਿਸ ਤਰ੍ਹਾਂ ਦਾ ਵਧੇਗਾ ਜੀ?
ਇਹ ਹੁਣ ਫਿਲਹਾਲ ਤਾਂ ਇਲੈਕਸ਼ਨ ਕੋਡ ਲੱਗਿਆ, ਉਸ ਤੋਂ ਬਾਅਦ ਸੁਰਿੰਦਰ ਡਾਵਰ ਜੀ ਸਾਡੇ ਐਮ ਐਲ ਏ ਨੇ, ਉਹਨਾਂ ਦੇ ਨਾਲ ਲੱਗ ਕੇ ਜਿਹੜਾ ਮੇਰੇ ਏਰੀਏ ਦਾ ਜਾਂ ਵਾਰਡ ਦਾ ਜਿਹੜਾ ਵੀ ਵਿਕਾਸ ਰਹਿੰਦਾ, ਮੈਨੂੰ ਪਤਾ, ਉਹ ਅਸੀਂ ਕਰਾਵਾਂਗੇ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਗੁਰਪ੍ਰੀਤ ਖੁਰਾਨਾ ਜੀ, ਜਿਹੜੇ ਕਿ ਲੋਕ ਇਨਸਾਫ ਪਾਰਟੀ ਨੂੰ ਅਲਵਿਦਾ ਕਹਿ ਕੇ ਆਏ ਤੇ ਕਾਂਗਰਸ 'ਚ ਸ਼ਾਮਲ ਹੋਏ, ਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਇਹਨਾਂ ਦੇ ਆਉਣ ਨਾਲ ਕਿੰਨਾ ਜਿਹੜਾ ਹੈਗਾ ਲਾਭ ਮਿਲਦਾ ਹੈ। ਲੁਧਿਆਣਾ ਤੋਂ ਅਭਿਸ਼ੇਕ ਬੈਲ ਦੇ ਨਾਲ ਅਮਨਦੀਪ ਖਹਿਰਾ, Living India News.